ਚੱਲ ਨੇ ਸਾਰਿਆਂ ਦਾ ਸਵਾਗਤ ਹੈ ਆਪਣੇ ਨਵੇਂ ਵਲੌਗ ਵਿੱਚ। ਤੇ ਉਮੀਦ ਹੈ ਸਭ ਵਧੀਆ ਹੋਵੋਗੇ। ਆਪਣਾ ਓਕੇ ਰਿਪੋਰਟ ਆਪਾਂ ਵੀ। ਤੇ ਥੋੜਾ ਮੈਂ ਮਾਫੀ ਚਾਹੁੰਦਾ ਕਿ ਆਪਣੇ ਵਲੌਗ ਨਹੀਂ ਆਏ, ਥੋੜਾ ਮੈਂ ਕਦੇ ਇਸ਼ੂ ਹੋ ਗਿਆ ਸੀ, ਫੋਨ ਫਾਨ ਖਰਾਬ ਹੋ ਗਿਆ ਹੈਗਾ। ਹੁਣ ਕੱਲ੍ਹ ਰਾਤੀ ਫੋਨ ਠੀਕ ਕਰਾ ਕੇ ਆਇਆ, ਹੁਣ ਆਪਣੇ ਡੇਲੀ ਵਲੌਗ ਆਇਆ ਕਰੂਗੇ। ਸੇਵਾ ਲੱਗੀ ਗਰੀ ਹਣਾ ਦੀ ਕੱਪੜੇ ਧੋਣ ਦੀ, ਉਹ ਇਹਦਾ ਢੇਰ ਲੱਗੇ ਹੋਏ ਕੱਪੜਿਆਂ ਦੇ। ਆਹ ਹਾਂ ਕੰਧਾਂ ਚ ਉੱਪਰ ਕੱਪੜੇ ਧੋਣ ਲੱਗੇ ਹੋਏ ਆ। ਸੈਮ ਬਾਕਸਰ ਵੀ ਨਾਲ ਕੱਪੜੇ ਧੋ ਰਿਹਾ ਵਾ।
ਮੇਰੇ ਕੋਲ ਨਾ ਲੈ ਗਿਆ, ਮੈਨੂੰ ਅੱਗੇ ਖਿੱਚ ਬਹੁਤ ਚੜੀ ਹੋਈ ਆ।
ਹੁਣ ਕਹਿ ਚੜਨੀ ਹੈ, ਕੱਪੜੇ ਧੋਣ ਲਾ ਹੋਇਆ ਵਾ। ਅੱਜ ਮੇਰੀ ਡਿਊਟੀ ਸਾਂਭੀ ਆ ਸਨਮ ਨੇ ਤੇ ਗੁਰੀ ਜੀ ਵੀ ਲੱਗੇ ਹੋਏ ਕੱਪੜੇ ਧੋਣ।
ਦੇ ਦੇ।
ਉਹ ਪੈਣ ਦੀ ਟੰਗ। ਉਹ ਚੱਲ ਗਏ ਦੋਵੇਂ ਜਾਣੇ, ਸਾਨੂੰ ਕਹਿੰਦੇ ਕੱਪੜੇ ਧੋਵੋ। ਹੁਣ ਮੇਰੀ ਸੈਮ ਦੀ ਡਿਊਟੀ ਲੱਗੀ ਆ, ਚੱਕ ਕੱਪੜੇ ਫੋਲਦਾ ਪਿਆ ਵਾ ਤੇ ਮੈਂ ਕੱਪੜੇ ਕੱਢਣੇ ਕੁੱਢਣੇ ਆ, ਕੱਪੜੇ ਕੁੱਪੜੇ ਧੋਣੇ ਨਾਲੇ ਤੇ ਨਹਾਉਣਾ ਵੀ ਆ।
ਪਾਰਟੀ
ਕੱਪੜੇ ਕੁੱਪੜੇ ਧੋ ਕੇ ਮਿਲਦੇ ਆ। ਚੱਕ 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 ਆਇਆ ਮੁੰਡੇ ਦੀ।
ਦੁਖੀ ਹੋਏ ਪਏ ਹੁਣ ਤਾਂ ਭਾਈ, ਕੀ ਕਰੀਏ?
ਪਿੰਗਲਾ ਮਹਿਕਮਾ।
ਰੱਖ ਦੇ ਯਾਰ।
ਉਹ ਭਾਂਬੜ ਭਾਂਬੜ ਚੈੱਕ ਕਰ ਲਓ। ਹਜੇ ਵੀ ਸਨਮ ਪਾਣੀ ਗਰਮ ਕਰਕੇ ਹੁੰਦਾ ਵੇਲੋ ਏਦਾਂ ਲਗਾਇਆ ਕਰੋ ਕਿ ਫੋਨ ਆਪਣਾ ਸਹੀ ਹੋ ਗਿਆ ਵਾ।
ਲੈ ਆ।
ਹਨਾ ਭਾਈ, ਖੁਸ਼ਖਬਰੀ ਆ, ਆਪਣਾ ਫੋਨ ਠੀਕ ਹੋ ਗਿਆ ਆਪਣਾ।
ਕਰ। ਆਹੋ, ਇਹ daily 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 daily.
ਹੁਣ ਆਪਣੇ ਡੇਲੀ ਵਲੋਗ ਆਇਆ ਕਰੂਗਾ ਰਸਤੇ ਉੱਧਰ ਪੂਰੀ ਓਕੇ ਰਿਪੋਰਟ ਡੇਲੀ ਹੁਣ ਪੂਰੀਆਂ ਰੌਣਕਾਂ ਲੱਗਿਆ ਕਰੂਗਾ। ਸਾਰੇ ਵਲੋਗ ਦੇਖਣੇ ਆਪਣੇ ਨਵੇਂ ਨਵੇਂ ਆਇਆ ਕਰੂਗੇ। ਕੋਈ ਵਲੋਗ ਸਕਿਪ ਨਹੀਂ ਕਰਨਾ, ਪੂਰਾ ਵਲੋਗ ਦੇਖਣਾ। ਓਕੇ ਰਿਪੋਰਟ ਵਲੋਗ ਹੋਊਗਾ। ਚੱਕੋ ਬਣਾਉਣਾ। ਮਿਹਨਤਾਂ ਨਾਲ ਬਣੀ ਕਿ ਮਿਹਨਤਾਂ ਨਾਲ ਬਣੀ ਐ?
ਇਹ ਰਾਤ ਦੀ।
ਉਹ ਪਾਲਾ ਭਰਾਵਾ, ਡਰਾਉਣਾ ਕਿਸੇ ਨੂੰ ਸਾਲਿਆ ਬੋਡੀ ਦਿਖਾ ਕੇ। ਓਹ ਹਾਏ, ਕੱਟ ਠੀਕ ਆ ਤੇਰੇ। ਕੱਲ ਨਾ ਪਵਾਲੀ,
ਇੱਥੇ ਹੀ ਕਿਤੇ ਜੁੜਿਆ ਰਹਿ।
ਕੱਲ ਨਾ ਪਵਾਲੀ ਕਿਤੇ ਪਤੰਦਰਾ।
ਬਾ ਬੋਡੀ ਕਰੀ ਕਿ ਨਹੀਂ ਆਪਣੀ?
ਹੂੰ।
ਸਾਲਾ ਝੜੀ ਲੱਗਦੀ ਮੈਨੂੰ, ਜਿੰਨੇ ਕ ਪਹਿਲਾਂ ਸੀ ਉਹ ਵੀ ਕਦੇ ਝੜ ਝੁੜ ਗਈ।
ਸਹੀ ਗੱਲ ਆ।
ਕੱਪੜੇ ਵੀ ਦੇਖੋ ਕਿੰਨਾ ਬਾਬੇ ਗਗਨ ਗਿੱਲ ਬਣਿਆ ਫਿਰਦਾ ਹਨੇ ਵੀ। ਕੱਪੜੇ ਲੈਣ ਜਾਣਾ, ਕਹਿੰਦਾ ਭਾਜੀ ਕਿ ਕਿ ਮੈਂ ਕਿਹਾ ਪੈਂਟ ਦੇ ਦੇ ਖੁੱਲੀ, ਕਹਿੰਦਾ ਲੱਕ ਤੇਰਾ ਸ਼ਿਕਾਰੀ ਕੁੱਤੀ ਵਾਲਾ, ਕੱਪੜੇ ਤਾਂ ਖੁੱਲੇ ਮੰਗਣ ਦਿਆ।
ਉਹ ਕਹਿੰਦਾ ਭੀੜੀਆਂ ਪੈਂਟਾਂ ਲੈ, ਬੁੜੀਆਂ ਵਾਲੀਆਂ ਪਜਾਮੇ ਨਹੀਂ ਉਹ ਲੈ ਕਹਿੰਦਾ। ਮੈਂ ਕਿਹਾ ਪਸਕੋ ਖੁੱਲੀ ਪੈਂਟ ਸੋਹਣੀ ਲੱਗਣੀ ਹੈਗੀ।
ਦੇਖੀ ਬਣਾ ਲੈਣੀ ਬੋਡੀ ਆਪਾਂ ਇੱਦੇ ਹੀ ਮਿਹਨਤਾਂ ਨਾਲ ਮਿਹਨਤ ਨਾਲ ਬਣਾਉਣੀ ਯਾਰ ਆਹ ਸੱਚ ਵਿੱਚ।
ਬਾਬਾ ਕੱਪੜੇ ਇੰਨੇ ਵਾਰੀ ਲਾ ਲਾਉਣ ਹੁੰਦੇ ਆਉਣੀ, ਮੇਰਾ ਪਾਣੀ ਠੰਡਾ ਹੋ ਚੱਲਾ। ਸਨਮ ਏਦਾਂ ਕਹਿ ਰਿਹਾ ਕਿ ਸਨਮ ਪਾਣੀ ਰੱਖਿਆ ਸੀ ਗਰਮ ਕਰਕੇ, ਤੁਸੀਂ ਦੇਖਿਆ ਤੁਸੀਂ ਦੇਖਿਆ ਨਾ ਪਹਿਲੀ ਕਲਿੱਪ 'ਚ ਪਾਣੀ ਗਰਮ ਰੱਖਿਆ ਹੈ, ਉਹ ਵਾਲੇ ਪਾਣੀ ਦੀ ਗੱਲ ਕਰਦਾ ਮੈਂ।
ਇਹਨੇ ਹੀ ਰੱਖਿਆ ਸੀ, ਇਹਨੇ ਹੀ ਰੱਖਿਆ। ਨਾ ਨਾ, ਇਹਨੇ ਹੀ ਰੱਖਿਆ ਸਾਲਾ, ਗੱਪਾਂ ਮਾਰਦਾ। ਮੈਂ ਤੁਹਾਨੂੰ ਪਤਾ ਨਹਾ ਸਕਦਾ ਕਦੀ?
ਇਹ ਨਹਾਉਣ ਵਾਲਾ ਹੈਗਾ ਕਦੇ?
ਨਹੀਂ ਨਾ।
ਵਰੇ ਵਰੇ ਹੋ ਚੱਲੇ ਨੀ ਨਹਾਤੇ ਨੂੰ।
ਹੈਂ, ਇਹ ਵੀ ਮੇਰੇ ਨਾਲ ਹੀ ਨਹਾਤਾ ਸੀ ਜਦੋਂ ਦਾ ਮੈਂ ਨਹਾਤਾ ਕਰ ਗੱਲ।
ਗਾਪਾ ਰੋੜਦਾ ਮੈਂ ਰੋਜ਼ ਨਾ ਹੁੰਦਾ ਤੜਕੇ ਉੱਠ ਕੇ।
ਓਏ ਓ ਰੱਬਾ, ਰੱਬ ਤੋਂ ਡਰੀਦਾ ਮੈਂ ਜੋ ਪਾਪੀ ਬੰਦੇ। ਉਹ ਯਾਰ ਆ ਕਿੰਨਾ ਸਕੂਲ ਵਾਲੇ ਵੀ ਧੋਈ ਲਈ।
ਸਕੂਲੇ ਸਾਲਾ ਵਰਦੀ ਹੈਗੀ ਤੱਕ, ਮੈਂ ਤਾਂ ਕਿ ਸਕੂਲ ਜਾਣਾ ਤੁਹਾਨੂੰ ਦੇਖਿਆ ਨਹੀਂ। ਉਹ ਯਾ ਧੋਲਾ ਪੈਂਟ ਪੁੰਟ ਨਾਲ ਹੀ, ਸਕੂਲੇ ਜਾਣਾ ਨੀਗਾ ਪਰ ਬਈ ਕੱਪੜੇ ਧੋ ਕੇ ਰੱਖ।
ਆ ਉਹ ਰਹਿਣੀ ਚਾਹੀਦੀ ਭੈਣਾ ਦੇ ਕੱਪੜੇ ਪਾ ਦੇ ਜਾਣੇ।
ਹੂੰ। ਸਹੀ ਗੱਲ ਆ, ਕੱਪੜੇ ਵਾਧਾ ਬਣਾ ਕੇ ਫੇਰ। ਆਹ ਦੇਖੋ ਇਹਦਾ ਭੈਣ ਚ ਸੇਲ ਨੀ ਲੱਗੀ ਹੁੰਦੀ ਕੱਪੜਿਆਂ ਦੀ, ਇੱਦਾਂ ਫੋਲੇ ਮੈਂ ਥੱਕ ਗਿਆ ਕੱਪੜੇ ਫੋਲ ਫੋਲ ਕੇ। ਉਹਦਾ ਹਜੇ ਪਾਣੀ ਗਰਮ ਨਹੀਂ ਹੋਇਆ, ਉਹ ਵੀ ਕਹਿੰਦਾ ਚੱਲ ਮੈਂ ਵੀ ਨਹਾ ਹੀ ਲੈਂਦਾ ਵਾਂ। ਬੇਸ਼ਰਮ ਜਿਹਾ ਹੋ ਗਿਆ, ਮੇਰੀ ਖੇਹ ਕਰਨੀ ਇਹਨਾਂ ਨੇ, ਇਹ ਨਹਾ ਲਏ ਤਾਂ ਅਸੀਂ ਕਾਹਦਾ ਰਹਿ ਗਿਆ ਵਾਂ। ਸਾਰੇ ਕੱਪੜੇ ਲੀੜੇ ਫੋਲੇ ਆ ਤੇ ਮੈਂ ਥੱਕ ਚੁੱਕਾ, ਭੁੱਖ ਵੀ ਲੱਗ ਗਈ ਆ। ਜਦੋਂ ਨਹਾਉ ਨੂਗਾ ਨਹਾ ਨੂਗਾ ਸਾਡੇ ਨਾਲ ਰੋਟੀ ਰੂਟੀ ਖਾਂਦੇ ਆ। ਜੁੜੇ ਰਹੋ ਵਲੌਗ ਨਾਲ, ਪੂਰਾ ਵਲੌਗ ਦੇਖਿਓ, ਸਕਿਪ ਨਹੀਂ ਕਰਨਾ ਵਲੌਗ ਨੂੰ। ਫੇਰ ਮੈਗੀ ਮੈਗੀ ਤੇ ਮੈਗੀ ਮੈਗੀ ਤੇ ਮੈਗੀ, ਕੜੱਪ ਕੜੱਪ ਮੈਗੀ ਡਿੱਗੂਗੀਆਂ ਹੁਣ। ਹੁਣ ਦੋ ਪੈਕਟ ਲੈ ਕੇ ਆਂਦੇ ਮੈਗੀ ਬਣਾਉਣ ਵਾਸਤੇ। ਮੈਗੀ ਮੂਗੀ ਮੈਂ ਤਾਂ ਬਣਾਉਣੀ ਨਹੀਂ, ਸਾਨੂੰ ਬਣਾਊਗਾ ਆ ਕੇ, ਪੈਸੇ ਦੇਣੇ ਆ ਉੱਪਰ ਸਾਨੂੰ। ਮੈਗੀ ਮੂਗੀ ਇਹ ਮੀਰਾਂ ਵੀ ਆਈਆਂ ਹੋਈਆਂ, ਕਹਿੰਦੇ ਚੱਕੋ ਪਰੌਂਠਾ ਆ ਲੈਂਦੇ ਨੇ ਫੇਰ ਬਣਦਾ। ਆ ਵੀ ਆ ਗਿਆ ਸਾਲਾ। ਚੱਲ ਮੈਗੀ ਬਣਾ, ਐਕਸ਼ਨ ਐਕਸ਼ਨ ਨਾ ਮਾਰ, ਐਕਸ਼ਨ ਨਾ ਮਾਰ, ਮੈਗੀ ਧਰ ਚੱਲ ਮਿੰਟ ਨੂੰ।
ਸੁੰਨਾ ਹੀ ਆਪਣੇ ਜਾਨੇ ਘੱਟ ਹੀ ਆਪਣੇ। ਵਾਹ, ਹੁਣ ਭੁੱਖ ਬਹੁਤ ਲੱਗੀ, ਬਹੁਤ ਜੋਰਾਂ ਸ਼ੋਰਾਂ ਦੀ। ਪਰ ਆ ਕੇ ਕੈਮਰਾ ਕੈਮਰਾ ਕੈਮਰਾ। ਓਏ ਓਏ, ਇੱਧਰ ਤੇਰੀ ਭੈਣ ਦੇ ਲੱਗ ਗਈ ਡੋਲੀ ਚ ਆਇਆ ਯਾਰ।
ਖਾਣੀ ਬਣਾਉਂਦੇ ਰਹਿੰਦੇ ਹੁੰਦੇ ਆ, ਲਵਾ ਕੀ ਹਿਸਾਬ ਕਿਤਾਬ ਚ ਉਹ ਚੋਂ ਨਹੀਂ ਖਾਣੀ ਬੁੱਗੇ, ਪੈਸੇ ਲੱਗੇ ਆ ਪਰਲੇ ਬੰਨੇ ਆ।
ਬਾਅਦ ਚੋਂ ਬਣਾ ਕੇ ਪੈਸੇ ਲੱਗੇ ਬਣ ਗਈ ਯਾਰ।
ਮੈਗੀ ਮੰਗਾ ਮੋਟਾ ਤੇਰਾ ਹਲੇ ਪਨੀਰ ਤੇ ਪਾਲਾ ਖਾਣਾ ਮੈਂ ਹੈ ਓਏ, ਥੋੜਾ ਕੋਤ ਬੜਾ ਗੰਡੇ ਦਾ ਆਲੂ
ਉਹ ਬਣੇ ਏਦਾਂ ਹੀ
ਨਾ ਆਲਾ ਕੀ ਸਵਾਦ ਰੋਟੀ ਨਾ ਖਾਣੀ ਆ।
ਤੇ ਉੱਥੇ ਵੀ ਖਾਣੇ
ਨਹੀਂ ਸਾਨੂੰ ਕਾ ਪਾਲਾ ਪੁਰਾਣੇ ਮੇਰਾ।
ਯਾਰ। ਹੁਣ ਮੈਂ ਉੱਥੇ ਰੱਖਤੇ ਯਾਰ, ਤੂੰ ਪਾਗਲ ਆ, ਤੂੰ ਪਾਗਲ ਆ ਨਾ।
ਹੂੰ। ਅੱਛਾ ਜੀ।
ਸਮਗਰੀਆਂ ਦੇਖੋ ਸਾਡੇ ਤੋਂ ਕਿੰਨੇ
ਖੂਫੀਆ ਮਸਾਲੇ, ਤੂਫੀਆ ਤੂਫੀਆ ਮਸਾਲਾ, ਤੂਫੀਆ ਇੱਧਰ ਨਾ ਪਾਈ, ਨਹੀਂ ਤੇਰੇ ਮਸਾਲੇ ਪਾਈ
ਥੂ ਵੀ ਆ ਕਿਤੇ ਭੈਣ ਡੋਲੀ ਨਾ ਜਾਏ, ਘਰਦਿਆਂ ਨੇ ਬਾਅਦ ਚ ਕੁੱਟਣੇ ਵੀ ਆ। ਹੈਂ।
ਨਾ, ਤੇਰੇ ਮਸਾਲੇ ਕੁੱਟਣੇ
ਠੂ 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 ਕੱਢਣੇ ਠੂ ਹੀ ਆ। ਆਪ ਤਾਂ ਅਗਲੇ ਸਮੋਸੇ ਖਾਣ ਚਲ ਗਏ ਨੇ ਉੱਥੇ,
ਗਾਂ ਰੋਲ।
ਸਮੋਸੇ ਖਾਣ ਚਲ ਗਏ ਆਪ, ਕੋਈ ਚੱਕਰ ਨਹੀਂ। ਅਸੀਂ ਵੀ ਇੱਥੇ ਆ ਦੇਖੋ ਕਿੱਥੇ ਤੱਤਾ ਭੈਣ ਚੋ। ਮੈਗੀ ਮੈਗੀ
ਇੱਕ ਵਾਰੀ ਚਾਹ ਧਰ ਲਈਏ ਯਾਰ, ਹਨਾ?
ਉਹ ਯਾਰ ਚਾਹ
ਮੈਂ ਪੀਣੀ ਆ, ਤੂੰ ਨਾ ਪੀ।
ਠੀਕ ਆ। ਕੌਫੀ ਨੂੰ ਗੋਲੀ ਮਾਰ ਕੇ ਕਰਾਂਗੇ।
ਆ ਜਾਈ ਚਾਹ।
ਹਾਂਜੀ, ਹੁਣ ਬਣ ਗਿਆ ਡੋਲੀ ਚਾਹ ਵਾਲਾ ਦੇ। ਉਹ ਤੇਰੀ ਬੜਾ ਚੱਲੀ ਸਾਲਾ। चार चार इलायची डालेंगे।
इधर इधर।
तीन कहानी होती है।
अब मैं बताता हूँ, वो वीडियो हो तो देखी होगी,
ਖੜਕਾ ਘੱਟ ਕਰ ਲਾ ਫੇ, ਖੜਕਾ ਕਰ। ਹਾਂ, ਤੂੰ ਕਿਹੜਾ ਦੂਜੀ
ਓਏ,
वो वीडियो तो देखी होगी
ਬੋਲਦਾ
ਪੰਜ ਡਾਲਰ।
ना। सुपन बनेगा चाय वाला ना मैगी वाला, सुपन बनेगा हंसने वाला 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 वाला। सुपन बनेगा।
ਲੈ, ਤੇਰੀ ਨਾ ਕਰ ਲਈ।
ਆਪਾਂ ਇੰਨਾ ਤਾਂ ਪਾਇਆ ਹੀ ਨਹੀਂ, ਆਪਾਂ ਜ਼ਿਆਦਾ ਪਾਣੀ ਡਾਲਿਆ।
ਲੋ ਵੀ ਮਿੱਤਰੋ, ਆ ਇੰਨੀ ਬਹੁਤ ਆ ਨਾ ਦੇ ਮਾੜਾ ਜਿਹਾ ਸੂਪ ਵੀ
ਨਹੀਂ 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 ਨਹੀਂ, ਸੂਪ ਐਡਾ ਤੋਂ ਬੜਾ ਸਾਲਾ ਰਹਿਣਾ ਸੂਪ ਆ। ਇਹਨੂੰ ਕੀ ਹੋ ਗਿਆ? ਗਰਮ ਹੀ ਨਹੀਂ ਹੋ ਰਿਹਾ ਭੈਣ ਚੋ।
ਬਾਬੋ ਕਰੀ ਆ।
ਹਾਂ, ਨੰਨੂ ਮੈਗੀ ਨੰਨੂ ਹੀ ਭੁੱਖ ਲਈ ਬਣਾਉਂਦਾ ਬਾਅਦ ਨੂੰ।
ਉਹ ਤੜਕਾ ਤੜਕਾ ਲਾ ਕੇ
ਉਦਾਂ ਹੀ ਅਸਮਾਨ ਬਣਾਉਂਦਾ ਮੈਗੀ ਉਹ।
ਦੇਖੀ ਆ, ਤੂੰ ਮੇਰੇ ਹੱਥ ਦੇ ਵੀ ਕਿਸੇ ਦਿਨ ਖਾ ਕੇ ਦੇਖੀ, ਤੂੰ ਕਹੂੰਗਾ।
ਖਾ ਹੀ ਲੈਣੀ ਅੱਜ।
ਆ ਨਹੀਂ ਤੜਕੇ ਵਾਲੀ।
ਨਾ, ਤੜਕੇ ਵਾਲੀ ਖਾਈ
ਪਰ ਮੇਰਾ ਮਾ- ਉਹ ਯਾਰ ਹੁਣ ਮੈਨੂੰ ਉਹ ਥੋੜਾ ਕੱਟਣੇ ਵੱਢਣੇ ਪੈਣਾ ਸੀ ਯਾਰ ਮੈਨੂੰ।
ਇੱਥੇ ਖਾ ਲੈਣੀ ਫੜ ਕੇ ਰੋਟੀ।
ਇਹਦਾ ਟਾਇਰ ਤੇ ਰੱਖ ਦੇ ਗਰਮ। ਡੱਬਾ ਚੱਕ।
ਖੱਟਾ ਖੁੱਟਾ ਹੈਗਾ ਵਿੱਚ? ਦੇਖਾਂ ਪਿਆ ਪਿਆ ਕਿ ਨਹੀਂ ਸਾਲਾ। ਹਾਂ, ਆਪਣੇ ਲੈ ਗਿਆ ਨਹੀਂ।
ਉਹ ਯਾਰ ਪਤਾ ਨਹੀਂ ਕੋਲੀਆਂ ਚ ਪਾਈਆਂ ਕਿ ਥੋੜੇ ਪਿਆ। ਬਾਕੀ ਪਤਾ ਨੀ ਖੜੀਆਂ ਦੇ ਲਾ ਕਰਨੇ।
ਗਰਮ ਹੈ ਰੋਟੀ। ਛੱਡ ਫੁੱਦੀ ਦੇ ਆ ਗਏ। चार चार इलायची डालेंगे।
इधर इधर।
तीन कहानी होती है।
अब मैं बताता हूँ, वो वीडियो हो तो देखी होगी,
ਖੜਕਾ ਘੱਟ ਕਰ ਲਾ ਫੇ, ਖੜਕਾ ਕਰ। ਹਾਂ, ਤੂੰ ਕਿਹੜਾ ਦੂਜੀ
ਓਏ,
वो वीडियो तो देखी होगी
ਬੋਲਦਾ
ਪੰਜ ਡਾਲਰ।
ना। सुपन बनेगा चाय वाला ना मैगी वाला, सुपन बनेगा हंसने वाला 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 वाला। सुपन बनेगा।
ਲੈ, ਤੇਰੀ ਨਾ ਕਰ ਲਈ।
ਆਪਾਂ ਇੰਨਾ ਪਾਣੀ ਤਾਂ ਪਾਇਆ ਹੀ ਨਹੀਂ, ਆਪਾਂ ਠੰਡਾ ਪਾਣੀ ਪਾਈਏ।
ਲੋ ਵੀ ਮਿੱਤਰੋ, ਆ ਇੰਨੀ ਬਹੁਤ ਆ ਨਾ ਦੇ। ਮਾੜਾ ਜਿਹਾ ਸੂਪ ਵੀ।
ਨਹੀਂ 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 ਨਹੀਂ, ਸੂਪ ਐਡਾ ਤੋਂ ਬੜਾ ਸਾਲਾ ਰਹਿਣਾ ਸੂਪ ਆ। ਇੰਨੂ ਕੀ ਹੋ ਗਿਆ, ਗਰਮ ਹੀ ਨਹੀਂ ਹੋ ਰਿਹਾ ਭੈਣ ਚੋ।
ਬਾ ਬਹੁਤ ਕਰੀ ਆ।
ਹਾਂ, ਨੰਨੂ ਮੈਗੀ ਨੰਨੂ ਹੀ ਭੁੱਖ ਲਈ ਬਣਾਉਂਦਾ ਬਾਅਦ ਨੂੰ।
ਉਹ ਤੜਕਾ ਤੜਕਾ ਲਾ ਕੇ
ਉਦਾਂ ਹੀ ਅਸਮਾਨ ਬਣਾਉਂਦਾ ਮੈਗੀ ਉਹ।
ਦੇਖੀ ਯਾਰ, ਤੂੰ ਮੇਰੇ ਹੱਥ ਦੇ ਵੀ ਕਿਸੇ ਦਿਨ ਖਾ ਕੇ ਦੇਖੀ, ਫਿਰ ਕਹੂੰਗਾ।
ਖਾ ਹੀ ਲੈਣੀ ਅੱਜ।
ਆ ਨਹੀਂ ਤੜਕੇ ਵਾਲੀ।
ਨਾ, ਤੜਕੇ ਵਾਲੀ ਮੈਗੀ
ਪਰ ਮੇਰਾ ਮਾ- ਉਹ ਯਾਰ ਹੁਣ ਮੈਨੂੰ ਉਹ ਥੋੜਾ ਕੱਟਣੇ ਵੱਢਣੇ ਪੈਣਾ ਕੀ ਯਾਰ ਮੈਨੂੰ।
ਇੱਥੇ ਖਾ ਲੈਣੀ ਫੜ ਕੇ ਰੋਟੀ।
ਇਹਦਾ ਟਾਇਲ ਤੇ ਰੱਖ ਦੇ ਗਰਮ। ਡੱਬਾ ਚੱਕ।
ਖੱਟਾ ਖੁੱਟਾ ਹੈਗਾ ਵਿੱਚ? ਦੇਖਾਂ ਪਿਆ ਪਿਆ ਕਿ ਨਹੀਂ ਸਾਲਾ ਬਹੁਤ ਖਾਣ ਆਪਣੇ ਲੈ ਗਏ ਨਹੀਂ।
ਉਹ ਯਾਰ ਪਤਾ ਨਹੀਂ ਕੋਲੀਆਂ ਚ ਪਾਇਆ ਹੀ ਕਰੇ ਪਿਆ। ਬਾਕੀ ਪਤਾ ਨੀ ਕਰਨਾ ਦੇ ਲਾ ਕਰਨੇ।
ਗਰਮ ਹੈ ਰੋਟੀ। ਛੱਡ ਫੁੱਦੀ ਦੇ ਆ ਗਏ। ਆ ਆਹ ਯਾਰ ਮਸ਼ੀਨ ਲਾ ਚਲ ਗਿਆ, ਕਹਿੰਦਾ ਕੱਪੜੇ ਧੋਣੇ ਆ। ਧੋਤਾ ਕਹੇ ਨੇ ਸਾਰਾ ਕੁਛ ਹੀ ਧੋਤਾ, ਸਾਡੇ ਲੱਕ ਦਰੇ ਹੋ ਗਏ ਆ।
ਆਹ
ਮੈਗੀ ਮੂਗੀ ਨਹੀਂ ਖਾਣੀ ਰੋਟੀ ਰੋਟੀ ਉੱਥੋਂ ਮਤਲਬ ਖਾ ਕੇ ਤਾਂ ਮੈਂ ਸਨੈਪਾਂ ਦੇਖੀਆਂ ਤੇਰੀਆਂ ਉਦਾਂ ਮਸੂਨਾ ਸਨੈਪ।
ਉਹ ਤੈਨੂੰ ਪਤਾ ਵੀ ਮਾੜਾ ਮੋਟਾ ਖਾਣਾ ਹੀ ਪੈਂਦਾ ਸਾਨੂੰ। ਬਾ ਇੱਜ਼ਤ ਮਾਣ ਅਗਲੇ ਇੰਨਾ ਕਰਦੇ ਆ, ਕੀ ਕਰੀਏ? ਅਗਲੇ ਮੂਹਰੇ ਪਲੇਟਾਂ ਐਂ ਰੱਖਤੀਆਂ, ਛਕੋ ਜਿੰਨਾ ਮਰਜੀ। ਆਪਾਂ ਕਹੀਦਾ ਨਹੀਂ ਨਹੀਂ।
ਬਾਬਾ ਦੇਖਿਆ ਪਲੇਟਾਂ ਹੈਗਾ ਕਿ ਰਸਗੁੱਲਾ ਹੈਗਾ ਕਿ ਸਮੋਸਾ ਪਿਆ।
ਪ- ਪਈਆਂ ਚਾਰ ਪੰਜ ਜਿੱਦਾਂ ਪਲੇਟਾਂ ਪਈਆਂ ਸੀ।
ਬਾਬਾ ਦੇਖ ਲਿਆ ਹੈਗਾ।
ਯਾਰ ਇੱਜ਼ਤ ਮਾਣ ਆਪਣਾ ਸਪੈਸ਼ਲ ਆਪਾਂ ਬੰਦੇ ਗਏ ਸੀ।
ਹੋਰ ਕੀ ਸੀਗਾ? ਹੋਰ ਕੀ?
ਹੋਰ ਉੱਥੇ ਕਿਹੜਾ ਮਾਸੀ ਦਾ ਵਿਆਹ ਸੀ ਉਹਦੇ ਗੋਂਦੀ ਦਾ।
ਨਹੀਂ ਚੱਲਦਾ।
ਹਾਂ।
ਬੰਦੀ ਆ, ਬੰਦੀ ਪਈ।
ਹਾਂ।
ਲੋ ਬਈ,
ਲੋ ਵੀ ਮਿੱਤਰੋ, ਚਾਹ।
ਸਨਮ ਦੀ ਡਿਊਟੀ ਹੋ ਗਈ ਖਤਮ, ਹੁਣ ਮੇਰੀ ਡਿਊਟੀ ਆ ਗਈ ਆ। ਚਾਹ ਦੀ ਵਾਰੀ ਆਪਣੀ ਸੀਗੀ, ਇਸ ਕਰਕੇ ਹੁਣ ਚਾਹ ਚੂ ਕੇ
ਚਾਹ ਇੰਨੀ ਸੀ, ਪਤੀਲਾ ਭਰਿਆ ਹੋਇਆ ਨੇ। ਹਨੇ ਕੀ ਕਰਨ ਲੱਗ ਗਿਆ ਇਹ? ਚਾਹ ਰਿੱਝ ਰਿੱਝ ਹੀ ਸੁੱਕ ਗਈ।
ਫੋਨ ਦੇਖਦਾ ਪਰ ਬੰਦੇ ਦਾ ਨਿਕਲਣ ਨੂੰ ਦਿਲ ਨਹੀਂ ਕਰਦਾ। ਇਸ ਤੁਹਾਨੂੰ ਵੀ ਪਤਾ ਹੀ ਹੈ, ਬੰਦਾ ਫੋਨ 'ਚ ਖੁੱਬਾ ਹੋਵੇ ਨਾ ਇੱਕ ਵਾਰੀ, ਉੱਦਾਂ ਉੱਦਾਂ ਹੀ ਇੱਕ ਹਿਸਾਬ ਦੀ ਫੋਨ ਵੀ ਜਿਹੜੀ ਆ।
ਹੂੰ।
ਹੁਣ ਚਾਹ ਬੰਦ ਕਰ, ਬਹੁਤ ਹੋ ਗਿਆ। ਕਿੰਨੇ ਆਣੇ ਆਪਾਂ ਹੁਣ?
ਹੂੰ ਆ ਦੇ ਆ ਦੇਖੀ, ਆ ਵੇਖਿਓ, ਪਤਾ ਕਿੱਥੇ ਤੱਕ ਸੀ?
ਆ
ਆ ਕਿੰਨੀ ਹੋ ਗਈ? ਆਹ ਇੱਥੇ ਕੁ ਤੱਕ ਤਾਂ ਹੋਣੀ ਆ ਮੇਰੇ ਹਿਸਾਬ ਨਾਲ।
ਕਿਹੜਾ ਕਿਹੜਾ ਕੱਪ ਆ ਗਿਆ? ਮੇਰਾ ਆ, ਗੁਰੀ ਦਾ। ਬੰਦੇ ਘਟ ਗਏ ਆ ਹੁਣ, ਇਸ ਕਰਕੇ ਟਰੇ ਰੱਖ ਦਈਏ। ਮੈਂ ਕਿਹਾ ਘਰ ਦੇ ਗਾਲਾਂ ਕੱਢਣਗੇ ਆ ਕੇ। ਬੰਦੇ ਹੈਗੇ ਤਿੰਨ। ਟਰੇ ਰੱਖੋ ਸਾਂਭੋ ਉੱਥੇ। ਆ ਕੱਪ ਮੇਰਾ, ਆ ਕੱਪ ਗੁਰੀ ਦਾ, ਆ ਕੱਪ ਬਾਬੇ ਦਾ। ਬਾਬਾ ਕਹਿੰਦੇ ਕੱਪ ਚਾਹ ਨਹੀਂ ਪੀਂਦਾ, ਗਲਾਸ ਚਾਹ ਪੀਂਦੇ ਆ, ਸ਼ੁੱਧ ਅਮਲੀ ਆ। ਓਕੇ।
ਅਸੀਂ ਤਾਂ ਚਾਹ ਪੀਦੀ ਨਹੀਂ।
ਇਹ ਚਾਹ ਪੀਂਦਾ ਨਹੀਂ, ਇਹਨੂੰ ਸ਼ੇਕ ਦੇਣਾ ਬਣਾ ਕੇ।
ਉਹ ਤੇਰੇ ਲਈ।
ਆਈ
ਹੂੰ। ਹੁਣ ਚੱਕ ਵੀ ਨਹੀਂ ਹੋਣਾ, ਦੇਖਿਆ ਨੀ? ਪਹਿਲਾਂ ਹੀ ਪਤਾ ਸੀ। ਮਿਹਨਤਾਂ ਹੀ ਮਿਹਨਤਾਂ।
ਹਾਂਜੀ ਗਾਇਸ, ਲੈ ਜੀ ਆ ਕਦੋਂ ਘਰ ਭਰ ਕੇ ਸੁੱਟੀਆਂ ਹੋਈਆਂ ਕਮਲਿਆਂ ਵਾਂਗੂ। ਹੁਣ ਚਾਹ ਮੈਨੂੰ ਨਹੀਂ ਪਤਾ ਕਿੱਦਾਂ ਦੀ ਬਣੀ ਆ, ਬਸ ਪੀ ਲੈਣੀ ਚੁੱਪ ਕਰਕੇ ਸਾਰਿਆਂ ਨੇ। ਤੁਸੀਂ ਕੁਛ ਕਹਿਣਾ ਚਾਹੋਗੇ ਸੈਮ ਬਾਕਸਰ?
ਵਾਹ, ਕੋਹ ਨੇ like, comment, share, subscribe. ਹੂੰ
Support ਕਰੋ ਪੂਰੀ ਆਪਾਂ ਨੂੰ, ਤੁਹਾਡੇ ਕਰਕੇ ਵਲੌਗ ਬਣਾ ਰਹੇ ਆ ਆਪਾਂ।
ਨਿਗਾ ਸਾਨੂੰ ਸ਼ੌਂਕ ਵੀ ਆ।
ਬਹੁਤ ਸ਼ੌਕ ਮੈਨੂੰ ਬਹੁਤ ਆ। ਤੁਸੀਂ ਉਹ ਦੇਖੇ ਹੋਣਾ ਅੰਕੁਸ਼ ਠਾਕੁਰ ਵਲੌਗ, ਜਿਹੜਾ ਮਤਲਬ ਇੰਸਟਾਗ੍ਰਾਮ ਤੇ ਬੰਦਾ, ਉਹਦੇ ਵਲੌਗ ਮੈਂ ਦੇਖਦਾ, ਉਹਦਾ ਮੈਨੂੰ ਥੋੜ੍ਹਾ ਕੀ ਹੁੰਦਾ ਉਹ ਇੰਸਪੀਰੇਸ਼ਨ, ਹਾਂ ਮੋਟੀਵੇਸ਼ਨ ਬ్రో, ਰਾਈਟ।
ਮੋਟੀਵੇਸ਼ਨ।
ਉਹ ਮੈਨੂੰ ਉਹ ਤੋਂ ਮਿਲੀ ਥੋੜ੍ਹੀ ਜਿਹੀ, ਉਹਦਾ ਕਰਕੇ ਮਤਲਬ ਦੇਖ ਦੇਖ ਵਲੌਗ ਦੇਖ ਦੇਖ ਮੈਂ ਸ਼ੁਰੂ ਕੀਤਾ ਵਲੌਗ ਬਣਾਉਣੇ। ਹੁਣ ਸਾਈਡ ਤੇ ਕਰ, ਹੁਣ ਇਹ ਸਿੱਧਾ ਕਰਕੇ ਕਰ। ਗਾਇਸ, ਤੇ ਤੁਹਾਨੂੰ ਉੱਪਰ ਜਾ ਕੇ ਮਿਲਦੇ ਆ।
ਹੁਣ ਤੀਲਾ ਚੱਕ ਹੋਇਆ। ਸੋ
ਭਰਾਵਾ ਪੰਜਾਂ ਦੇ ਕਰਕੇ ਲੈ ਕੇ ਤੂੰ ਦੇਖ, ਸ਼ਰਮ ਸ਼ੁਰਮ ਕਰ ਕੋਈ, ਸ਼ਰਮ ਸ਼ੁਰਮ ਕਰ।
ਤੂੰ ਵੀ ਲੈ ਕੇ ਦੇ ਪੰਜਾ ਦੇ, ਆ ਜਾ।
ਅੱਛਾ, ਸਾਰਾ ਰਿਸ਼ਤੇਦਾਰੀ ਚ ਮੈਂ ਆਇਆ ਵਾਂ ਨਾ ਕਿ ਤੂੰ, ਤੁਸੀਂ ਮੈਨੂੰ ਚੀਜ਼ ਲੈ ਕੇ ਦਿਓ।
ਅੱਛਾ।
ਸ਼ਰਮ ਸ਼ੁਰਮ ਕਰੇ ਬੰਦਾ ਮਾੜੀ ਮੋਟੀ।
ਲੈ ਤੇ ਇਹ ਸ਼ੁਕਰ ਕਰ ਇਹ ਪੰਜਾਂ ਦੀ ਲੈਤੀ। ਹਾਂ, ਨਿਕਾ ਇੱਕ ਪੈਕਟ ਲੈਣਾ ਸੀ, ਉਹ ਚੋਂ ਅੱਧੇ ਅੱਧੇ ਖਾਣੇ ਸੀਗੇ।
ਪੰਜਾਂ ਦੇ ਕਰਕੇ ਲੈ ਕੇ ਆ ਤੂੰ
ਉਹ ਆਂਦਾ
ਅੱਜ ਸਲੈਬ ਡੇ ਆ, ਅੱਜ ਲੱਫੜ ਲੱਫੜੀ ਹੋਣਾ।
ਆਹਾ, ਅੱਜ ਇਹ ਸੱਚੀ ਇਹ ਲੱਫੜ।
ਵੇਟ ਕਰਦਾ ਖੜਾ ਇੱਥੇ ਕਿਸੇ ਦੀ।
ਹਾਂ, ਮੈਂ ਕਿਹਾ ਯਾਰ ਲੱਫੜ ਹੀ ਟਕਾਉਣੇ ਅੱਜ।
ਸਹੀ ਆਹ ਤਾਂ ਭਾਈ ਛੜੇ ਛੜ ਬੰਦੇ ਆ, ਆਪਣਾ ਕੋਈ ਸੀਨ ਪਾਣੀ ਹੈ ਨਹੀਂ ਇਹੋ ਜਿਹਾ ਕੋਈ ਨਹੀਂ ਆ ਬਾਈ। ਆਪਾਂ ਹੈਗੇ ਸ਼ਰੀਫ ਬੰਦੇ, ਠੀਕ ਆ ਨਾ? ਆਪਾਂ ਇੱਦਾਂ ਦੇ ਕੰਮਾਂ 'ਚ ਕੋਈ ਨਹੀਂ ਰੱਖਿਆ ਭਰਾਵਾ, ਕੁੜੀਆਂ ਕੜੀਆਂ ਚੱਕਰ 'ਚ। ਤੇ ਕਹਿਣਾ ਪੈਂਦਾ ਜਦੋਂ ਜਦੋਂ ਕੋਈ ਹੋਵੇ ਨਾ, ਜਦੋਂ ਕਹਿਣਾ ਪੈਂਦਾ ਵਾ, ਜਦੋਂ ਕਿੰਨਾ ਪਤਾ ਗੱਲਬਾਤ ਕਰਦਾ ਹੋਵੇ ਕਿਸੇ ਨਾਲ, ਇੱਦਾਂ ਕਹਿਣਾ ਪੈਂਦਾ ਕਿ ਇੱਦਾਂ ਦੇ ਡਿਆਂ ਡਿਆਂ 'ਚ ਕੁਛ ਨਹੀਂ ਰੱਖਿਆ ਹੈਗਾ।
ਮੈਕਸ ਬੋਲ, ਮੈਕਸ ਬੋਲ।
ਕੀ ਬੋਲਾਂ ਆਈ? ਇੱਦਾਂ ਡਿਆਂ 'ਚ ਕੁਛ ਨਹੀਂ ਰੱਖਿਆ।
ਮੈਂ ਬੋਲ, ਮੈਂ ਕਹਦਾ
ਰਜਨੀਕਾਂਤ ਦਾ ਭਤੀਜਾ। ਅਹੇ ਓ ਦੂਰਾ ਕਰ ਥੋੜਾ, ਦੂਰਾ ਜਿਹਾ ਕਰ,
ਵਾਓ, what a feel ਹੈ। ਹਾਂ, ਇੰਨੇ ਖਿਲਾਰੇ ਆ ਇਹਦੇ ਚੱਕਰਾਂ 'ਚ। ਹਾਂ,
ਦੁਬਾਰਾ ਕਰ ਇੱਕ ਵਾਰੀ। ਉਹ ਹੁਣ ਹੁੰਦੇ ਪਏ ਆ
ਉਹ ਕੈਮਰਾ ਚੱਲ ਪਿਆ ਨਾ ਤਾਂ ਕਰਕੇ।
ਪੂਰੇ ਹੋਣਾ ਚੱਕੀ। ਪ੍ਰੈਂਕ ਹੋਣ ਲੱਗਾ ਵਾ ਰੂਹੀ ਨਾਲ।
ਆਇਆ ਆਇਆ।
ਅੱਲਾ ਖਾਓ ਜੇ।
ਉਸ ਲਾ ਕਦਰ ਰੱਖ ਲੈਣਾ, ਆਪ ਆਪ ਖਾਂਦੇ ਹੋਣੇ ਫੇਰ ਹਨਾ।
ਹਾਂ,
ਰੱਖ ਲੈਣਾ ਇੱਕ ਅੱਧਾ ਭੈਣ ਚ। ਹਾਏ ਸਟੂਲਾ ਗੈਂਗ। ਕੋ ਖੰਡ ਖੁੰਡ ਖਾ ਲਾ ਇੱਥੋਂ। ਇੱਧਰ ਵੇਖ ਲੈ ਕਮਰੇ 'ਚ। ਭੱਜਣ ਬੜੀ ਜਲਦੀ ਲੱਗਾ ਸੀ। ਨਹੀਂ ਚੱਲ ਤਾਂ ਰੋਈ ਹੈ ਨਹੀਂ ਕਹਿੰਦੇ ਸੌਰਨ ਖਾ ਲੈ, ਰੋਈ ਨੇ ਖਾ ਲੈ। ਓ ਸਾਡੇ ਗੈਂਗਸਟਰ ਗੈਂਗਸਟਰ ਓ ਛਪਰੀ ਚੱਲ। ਰੂਹੀ ਨਹੀਂ ਮਿਲੀ, ਸਾਡਾ ਪ੍ਰੈਂਕ ਖਰਾਬ ਹੋ ਗਿਆ।
ਰੂਹੀ ਇੱਕ ਵਾਰੀ ਕਹਿਣਾ।
ਕਿੱਦਾਂ ਖੜਿਆ ਹੋਈ?
ਰੂਹੀ ਆ ਜਾ ਭੈਣ ਬਣੀ, ਉਹਦੇ ਉਹਦੇ ਖਾਂਦੀ ਪਈ ਉਹਦੇ। ਨਹੀਂ ਭਰਾਵਾ, ਅਸੀਂ ਕਿਹਾ ਸੀ ਕਿਸੇ ਗਰੀਬ ਨੂੰ ਦਾਨ ਕਰਨੇ ਆ। ਥੱਲੇ ਡਿੱਗੇ ਆ। ਆਹ ਦੇ, ਖਾ ਗਈ ਖਾ ਗਈ, ਸਾਰੇ ਖਾ ਕੇ ਥੱਲੇ ਡਿੱਗੇ ਆ। ਅਸੀਂ ਸੜਕ ਤੇ ਚੱਕ ਕੇ ਲੈ ਕੇ ਆਂਦੇ। ਬਲੌਗ 'ਚ ਵੀ ਭਾਈ ਤੁਹਾਨੂੰ ਇਹੀ ਵਿਖਾਵਾਂਗੇ ਯੈ।
ਯਾਰ ਵੀ ਗੋ।
ਚਲੋ ਆਜੋ, ਆਪਣਾ ਮਿਸ਼ਨ is successful ਜੋ ਵੀ।
ਆਦੂ ਗੋ ਸਾਹਿਬ, ਚੱਲ ਲਿਆਓ ਸਮੱਗਰੀ ਗਰੀਬ ਵਾਲੇ।
ਉਹ ਫੜਾ ਦੇ, ਮੈਂ ਜਾਵਾਂ ਨਹੀਂ ਕਿ ਮੈਂ ਇੰਨਾ ਟਾਈਮ ਹੈ ਨਹੀਂ ਮੇਰੇ ਕੋਲ, ਟਾਈਮ ਟੂਮ ਬਹੁਤ ਘੱਟ ਹੁੰਦਾ ਮੇਰੇ ਕੋਲ ਅੱਜ ਕੱਲ੍ਹ।
ਗੱਲਾਂ ਮਾਰਨੀਆਂ ਹੁੰਦੀਆਂ ਤੈਨੂੰ।
ਮੈਂ ਜਾਣਾ ਛੇਤੀ ਕਰ।
ਸਮੱਗਰੀ ਲਿਆਓ ਤੇ ਗਾੜੀ।
ਇੱਕ ਦੋ।
ਬਸ ਕਰ, ਚਲਾਕੀ ਨਾ ਮਾਰ।
ਆ ਲੈ ਤੇ ਪੰਜ ਮਿੰਟ ਹੋ ਚਲੇ ਟਾਈਮ ਚਾਰ ਪੰਜ।
ਚਾਰ ਮੈਂ ਤੇਜ਼ ਨਹੀਂ ਹੋ ਗਏ।
ਉਹ ਪੱਗ ਵਾਲਾ ਆਇਆ, ਉਹ ਨੇ ਅੱਜ ਪੱਗ ਬੰਨ੍ਹ ਲਈ ਹੈ ਤਾਂ। ਜੇ ਉਹ ਗੰ- ਜੇ ਉਹ ਗੰਜਾ ਹੋਵੇ ਹੁਣ ਟਕਲਾ ਆਇਆ, ਫਿਰ ਇਹਨਾਂ ਨੇ ਇਹ ਕਹਿਣਾ ਉਹ ਟਕਲਾ ਡਾਕਟਰ ਆਇਆ। ਜੇ ਲੰਗੜਾ ਡਾਕਟਰ ਕਹਿੰਦਾ ਲੰਗੜਾ ਡਾਕਟਰ ਆਇਆ।
ਬਸ।
ਤੇ ਇਧਰੋਂ ਮੈਂ ਕਹਿੰਦਾ ਤੂੰ ਮੇਰੇ ਸੱਚੀ ਕਹਿਣਾ ਮੂੰਹ ਮੂੰਹ ਚੋਂ ਕੱਢ ਕੇ ਤੇ ਘੋਲ ਨਹੀਂ ਮਾਰਾਂ ਜੀ ਕਰਦਾ, ਸੱਚੀ ਕਹਿਣਾ।
ਮੈਨੂੰ ਟੈਨਸ਼ਨ ਪਤਾ ਇੱਕ ਬੰਦੇ ਦੀ ਜ਼ਿਆਦੀ ਆ।
ਬੀਜੀ ਬੀਜੀ ਬੋਏ ਆਵੇ
ਅੱਜ ਨੇ ਮੈਂ ਭੈਣ ਕੇ ਮੂੰਹ ਤੇ ਮਾਰਾਂ ਤੇਰੇ ਦਾ ਜਿਹੜਾ ਘੱਟ ਘੱਟ ਖਾਣੀ ਮੂੰਹ।
ਹੁਣ ਕੁੰਡੀ ਨਾ ਪਾਦਾ ਤੋੜਦੀ ਗੁੱਸੇ ਗੁੱਸੇ ਜਾ ਕੇ।
ਆਹੀ ਕਹਿਣਾ ਤੂੰ ਕੌਲੀ ਪਾ ਲਿਆ, ਚਮਚਾ ਲੈ, ਲਵਾਵਾ ਹੱਥ ਜਾ, ਚੱਲ ਲੈ ਸਮਾਨ ਦੇ ਤੇਰੇ ਦੇ ਤੇਰੇ ਖਾ ਖਾ ਮੈਂਡੋ ਮੈਂਡ ਮੈਂਡੋ ਮੈਂਡ ਮੈਂਡੋ ਮੈਂਡ ਖਾ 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 ਤੂੰ ਖਾ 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 ਖਾ।
ਇਹ ਹੁੰਦੀ ਬੀਜੀ ਲਾਈਫ ਯਾਰ। ਹੁਣੀ ਰੱਬ ਆਸਰੇ।
ਭਰਾ, ਮੈਂ ਤਾਂ
ਛੋਟਾ ਵਲੌਗ ਆ, ਮੈਨੂੰ ਤਾਂ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊਗਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਨੂੰ ਕਰ ਲਿਓ ਔਨ, ਕਿਉਂਕਿ ਆ ਤੁਹਾਡਾ ਜਿਹੜੇ ਮੇਰੇ ਨਵੇਂ ਨਵੇਂ ਵਲੌਗ ਆਉਣੇ ਆ, ਤੁਹਾਨੂੰ ਪਹਿਲਾਂ ਹੀ ਨੋਟੀਫਿਕੇਸ਼ਨ ਮਿਲ ਜਾਊਗਾ ਕਿ ਆਪਣਾ ਵਲੌਗ ਆ ਚੁੱਕਿਆ ਵਾ। ਵਲੌਗ ਪੂਰਾ ਦੇਖਣਾ, ਸਕਿਪ ਨਹੀਂ ਕਰਨਾ ਵਲੌਗ ਨੂੰ। ਓਕੇ।